ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਡਰੌਲੀ ਦੇ ਨਾਲ ਲੱਗਦਾ ਪਿੰਡ ਬਾਣ ਵਾਲਾ। ਉੱਥੇ ਅ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕੱਲ ਰਾਤ ਦੀ ਇੱਕ ਬਹੁਤ ਹੀ ਭਿਆਨਕ ਜਿਹੜੀ ਹੈ ਅੱਗ ਇੱਥੇ ਲੱਗੀ ਗਈ। ਇੱਥੇ ਪਰਾ ਪਰਾਲੀ ਦੀਆਂ ਜਿਹੜੀ ਗੱਠਾਂ ਇਕੱਠੀਆਂ ਕਰਕੇ ਯਾਨੀ ਕਿ ਇੱਥੇ ਸਟੋਰ ਕੀਤੀਆਂ ਹੋਈਆਂ ਸਨ ਔਰ ਸੁਣਨ ਦੇ ਵਿੱਚ ਆ ਰਿਹਾ ਕਿ ਇਹ ਵੀਰ ਦਾ ਪਹਿਲੀ ਵਾਰੀ ਹੀ ਕੰਮ ਕੀਤਾ ਹੈਗਾ ਸੀ ਔਰ ਆਪਣੀ ਅ, ਨਵੀਂ ਉਮਰ ਦਾ ਮੁੰਡਾ ਹੈਗਾ ਜਿੰਨੇ ਯਾਨੀ ਕਿ ਇਹ ਕੋਈ ਇਹ ਕੰਮ ਸਟਾਰਟ ਕੀਤਾ ਸੀ, ਗੱਠਾਂ ਯਾਨੀ ਬਣਾ ਕੇ ਤੇ ਇਕੱਠੀਆਂ ਕੀਤੀਆਂ ਹੋਈਆਂ ਸਨ। ਅ, ਕਿਸ ਕਾਰਨ ਅੱਗ ਲੱਗੀ ਇਹ ਹਾਲੇ ਤੱਕ ਜਿਹੜੇ ਕਾਰਨ ਨੇ ਕੋਈ ਵੀ ਸਾਹਮਣੇ ਨਹੀਂ ਆਏ ਹੈਗੇ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਅੱਗ ਦੀਆਂ ਲਪਟਾਂ ਜਿਹੜੀਆਂ ਨੇ ਉਹ ਕੱਲ ਰਾਤ ਦੀਆਂ ਲਗਾਤਾਰ ਇੱਥੇ ਅ, ਜਿਹੜੀਆਂ ਬਲਦੀਆਂ ਹੋਈਆਂ ਨਜ਼ਰ ਵੀ ਆ ਰਹੀਆਂ ਨੇ, ਕਿਉਂਕਿ ਇਹ ਕਾਫੀ ਵੱਡੀਆਂ ਜਿਹੜੀਆਂ ਵੱਡੀਆਂ ਇ- ਗੱਠਾਂ ਜਿਹੜੀਆਂ ਅ, ਬਣਾਈਆਂ ਹੋਈਆਂ ਸਨ ਪਰਾਲੀ ਦੀਆਂ ਇਕੱਠੀਆਂ ਕਰਕੇ। ਅੱਗ ਦਾ ਕਾਰਨ ਕੀ ਹੈ ਇਹ ਹੁਣ ਤੱਕ ਅ, ਕਿਸੇ ਤਰੀਕੇ ਦਾ ਵੀ ਪਤਾ ਨਹੀਂ ਲੱਗ ਸਕਿਆ, ਲੇਕਿਨ ਮੌਕੇ ਦੇ ਉੱਤੇ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵਗੈਰਾ ਸਨ, ਪੁਲਿਸ ਪ੍ਰਸ਼ਾਸਨ ਸੀ, ਉਹ ਮੌਕੇ ਤੇ ਇੱਥੇ ਪਹੁੰਚ ਚੁੱਕਾ ਜੀ। ਔਰ ਰਾਤ ਦੀ ਜਦੋਜਹਿਦ ਦੇ ਨਾਲ ਪੂਰੀ ਕੀਤੀ ਗਈ ਕਿ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਵੀ ਇੱਥੇ ਕਿੰਨਾ ਕੁ ਇਕੱਠਾ ਹੋ ਚੁੱਕਿਆ ਹੈ ਕਿ ਜਿੱਦਾਂ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਲੇਕਿਨ ਅੱਗ ਫਿਰ ਵੀ ਅੱਗ 'ਤੇ ਕਾਬੂ ਹਾਲੇ ਤੱਕ ਨਹੀਂ ਪਾਇਆ ਗਿਆ। ਲੇਕਿਨ ਕੁਝ ਜਿਹੜੇ ਅੱਗੇ ਬ- ਬਾਈ ਦੇ ਥੋੜ੍ਹੇ ਬਹੁਤੇ ਜਿਹੜੇ ਕਿ ਇਕੱਠਾ ਕੀਤੀਆਂ ਇਕੱਠੀਆਂ ਕੀਤੀਆਂ ਨੇ ਉਹਨਾਂ ਦੀ ਬਚਤ ਰਹਿ ਗਈ ਹੈ, ਲੇਕਿਨ ਪਿੱਛੇ ਜਿਹੜਾ ਮਾਲ ਸੀ ਕਾਫੀ ਲੰਮੀ ਦੂਰੀ ਤੱਕ ਦੇਖ ਸਕਦੇ ਹੋ ਤੁਸੀਂ ਕਿ ਬਿਲਕੁਲ ਸੜ ਕੇ ਜਿਹੜਾ ਹੈ ਉਹ ਸਵਾਹ ਹੋ ਚੁੱਕਿਆ ਹੈ। ਔਰ ਇਸ ਟਾਈਮ ਇੱਥੇ ਮੌਕੇ ਤੇ ਜਿਹੜੇ ਆਪਣੇ ਐਸਡੀਐਮ ਸਾਹਿਬ ਪਾਤੜਾਂ ਉਹ ਵੀ ਇੱਥੇ ਪਹੁੰਚੇ ਹੋਏ ਨੇ। ਅਸੀਂ ਸਾਰੀ ਗੱਲ ਦਾ ਜਾਇਜ਼ਾ ਲੈਂਦੇ ਹਾਂ, ਉਹਨਾਂ ਤੋਂ ਵੀ ਪੁੱਛਦੇ ਹਾਂ ਔਰ ਜਿਹੜਾ ਇਹ ਮੁੰਡਾ ਮਾਲਕ ਹੈਗਾ ਇੱਥੋਂ ਦਾ, ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਓਕੇ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਪਹੁੰਚੇ ਅੱਜ ਇੱਥੇ, ਕਾ ਕਿ ਰਾਤ ਕਾਫੀ ਭਿਆਨਕ ਲੱਗੀ ਹੋਈ ਰਾਤ ਦੀ ਔਰ ਕਾਫੀ ਨੁਕਸਾਨ ਵੀ ਹੋ ਚੁੱਕਿਆ ਹੈ ਇੱਥੇ, ਕੀ ਕਹਿਣਾ ਚਾਹੋਗੇ ਇਸ ਤੁਸੀਂ ਆਏ ਹੋ?
ਅਸੀਂ ਦੇਖੋ ਹੁਣ ਇਹਦੇ ਵਿੱਚ ਜਿਹੜੀ ਆ ਇਹ ਤਾਂ ਕਾਰਨ ਲੱਭਣਾ ਪੈਣਾ ਪਹਿਲਾਂ ਤਾਂ ਵੀ ਇਹ ਲੱਗੇ ਕਾਰਨ ਕੀ ਆ, ਠੀਕ ਆ।
ਹੂੰ ਬਿਲਕੁਲ।
ਇਹ ਪੁਲਿਸ ਜਿਹੜੀ ਹੈਗੀ ਆਪਣੀ ਜਿਹੜੀ ਪੜਤਾਲ ਕਰ ਰਹੀ ਹੈਗੀ ਆ ਤੇ ਮੌਕੇ ਤੇ ਜਿਹੜੀਆਂ ਫਾਇਰ ਬ੍ਰਿਗੇਡ ਦੀ ਗੱਡੀਆਂ ਪਟਿਆਲੇ ਤੋਂ, ਸਮਾਣੇ ਤੋਂ, ਆਪਣਾ ਪਾਤੜਾਂ ਤੋਂ ਤੇ ਮੁਣਕ ਤੋਂ ਗੱਡੀਆਂ ਪਹੁੰਚ ਗਈਆਂ ਸੀਗੀਆਂ, ਚਾਰ ਗੱਡੀਆਂ।
ਹੂੰ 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 ਜੀ।
ਉਹ ਲਗਾਤਾਰ ਕੰਮ ਕਰਦੀਆਂ ਰਹੀਆਂ ਨੇ।
ਜੀ।
ਇਸ ਤੋਂ ਇਲਾਵਾ ਬਿਜਲੀ ਬੋਰਡ ਦੇ ਜਿਹੜੇ ਆਪਣਾ ਪੀ ਐਸ ਪੀ ਸੀ ਐਲ ਦੇ ਕਰਮਚਾਰੀ ਨੇ, ਐਕਸੀਅਨ ਸਾਹਿਬ ਨੇ, ਉਹ ਵੀ ਭੇਜੇ ਸੀ ਮੌਕੇ ਤੇ ਤਾਂ ਜੋ ਕੁਝ ਗੱਲਾਂ ਤੇ ਕੱਟਾਂ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਇਹਦੀ।
ਹੂੰ ਹੂੰ ਜੀ।
ਤੇ ਅੱਗ ਹਲੇ ਵੀ ਜਿਹੜੀ ਹੈਗੀ ਜਗ ਰਹੀ ਹੈ ਤੇ ਫਾਇਰ ਗੱਡੀਆਂ ਤੇ ਤੈਨਾਤ ਕੀਤੀਆਂ ਹੋਈਆਂ ਨੇ ਹਲੇ ਵੀ, ਵੀ ਅੱਗੇ ਨਾ ਫੈਲੇ ਤੇ ਬੁੱਝ ਜਾਵੇ ਜੀ।
ਹੂੰ ਕੋਈ ਕਾਰਨ ਇਹ ਵੀ ਲੱਗਦਾ ਕਿ ਜਿਵੇਂ ਕੋਈ ਕਿਸੇ ਨੇ ਖੇਤ ਖੂਤ ਨੂੰ ਅੱਗ ਲਾਈ ਹੋਈ ਉਹਦੇ ਉਹਦੀ ਅੱਗ ਤੋਂ ਲੱਗਿਆ ਹੋ ਸਕਦਾ ਜਿਵੇਂ?
ਨਹੀਂ, ਇਹੋ ਜਿਹਾ ਕੁਝ ਨਹੀਂ ਹੈਗਾ ਜੀ।
ਨਹੀਂ, ਐਵੇਂ ਦਾ ਕੁਛ ਨਹੀਂ ਹੈਗਾ ਕੋਈ।
ਹੂੰ
ਕੱਲ੍ਹ ਕਿਸੇ ਪ੍ਰਕਾਰ ਦੀ ਨੇੜੇ ਤੇੜੇ ਕੋਈ ਵੀ ਅੱਗ ਨਹੀਂ ਸੀਗੀ।
ਜੀ।
ਹਾਂਜੀ।
ਤੇ ਉਦੋਂ ਉੱਥੇ ਇੱਥੇ ਕੋਈ ਮੌਜੂਦਾ ਕੋਈ ਅਧਿਕਾਰੀ ਹੁੰਦਾ ਨਹੀਂ ਇੱਥੇ ਜਦੋਂ?
ਤਾਂ ਹੈਗੇ ਸੀਗੇ, ਟਰਾਲੀਆਂ ਮੇਰੇ ਛੇ ਸੱਤ ਉਤਰਨ ਲੱਗ ਰਹੀਆਂ ਸੀ, ਲੇਬਰ ਵੀ ਸਾਰੀ ਹੈਗੀ ਸੀ, ਪਰ ਉਹ ਇੱਕ ਸਾਈਡ ਹੀ ਕੰਮ ਕਰ ਰਹੀ ਸੀਗੀ।
ਹੂੰ
ਤਾਂ ਉਹਨਾਂ ਵਜੋਂ ਤਾਂ ਕੋਈ ਐਵੇਂ ਦਾ ਨਹੀਂ ਲੱਗਦਾ ਕਿ ਉਹਨਾਂ ਨੇ ਕੋਈ ਸ਼ਰਾਰਤ ਕੀਤੀ ਆ, ਬਾਹਰ ਦਾ ਹੀ ਬੰਦਾ ਲੱਗ ਰਿਹਾ ਵੀ ਜੋ ਇਹ ਕਰਕੇ ਗਿਆ।
ਕੋਈ ਨੇੜੇ ਇਲੈਕਟ੍ਰੀਸਿਟੀ ਵਗੈਰਾ ਦੇ ਤਾਰਾਂ ਤੂਰਾਂ ਤਾਂ ਨਹੀਂ ਹੈਗੀਆਂ?
ਨਹੀਂ, ਸਾਡੇ ਕੋਈ ਵੀ ਸਟੈਕ ਦੇ ਨੇੜੇ ਤੇੜੇ ਨਾ ਕੋਈ ਟਰਾਂਸਫਾਰਮ ਨਾ ਹੀ ਕੋਈ ਸਟੈਕ ਹੈ।
ਹੂੰ ਹੁਣ ਕਿੰਨਾ ਟਾਈਮ ਹੋ ਗਿਆ ਅੱਗ ਲੱਗੀ ਨੂੰ?
ਕੱਲ੍ਹ ਸਾਢੇ ਕੁ ਛੇ ਸੱਤ ਵਜੇ ਲੱਗੀ ਹੈ।
ਕਿੰਨਾ ਕੁ ਨੁਕਸਾਨ ਹੋ ਚੁੱਕਿਆ ਹੁਣ ਤੱਕ ਤੁਹਾਡਾ ਇਹ?
ਤਕਰੀਬਨ ਮੇਰਾ ਪੈਂਹਠ ਹਜ਼ਾਰ ਸੱਤਰ ਹਜ਼ਾਰ ਕੁਇੰਟਲ ਮਾਲ ਮੱਚ ਚੁੱਕਿਆ।
ਇਹ ਗੱਲ ਕੀਤੀ ਜਾਵੇ ਵੀ ਇੱਕ ਕਿੰਨੇ ਕੁ ਏਕੜ ਦੀ ਜਿਹੜੀ ਪਰਾਲੀ ਇਕੱਠੀ ਕੀਤੀ ਹੋਈ ਸੀ ਜਿਹਨੂੰ ਅੱਗ ਲੱਗ ਚੁੱਕੀ ਹੈ?
ਤੁਸੀਂ ਐਂ ਲਗਾ ਲਓ ਵੀ ਕੋਈ ਦੋ ਕੁ ਕਿੱਲਿਆਂ 'ਚੋਂ ਇੱਕ ਕੋਈ ਨੱਬੇ ਕੁ ਕੁਇੰਟਲ ਮਾਲ ਨਿਕਲ ਜਾਂਦਾ।
ਹੂੰ। ਔਰ ਮੌਕੇ 'ਤੇ ਫਾਇਰ ਬ੍ਰਿਗੇਡ ਵਗੈਰਾ ਗੱਡੀਆਂ ਜਿਹੜੀਆਂ ਆ ਗਈਆਂ ਸਨ ਉਸ ਟਾਈਮ 'ਚ?
ਹਾਂਜੀ, ਤਾਂ ਉਸੇ ਹਿਸਾਬ। ਹਾਂ, ਚਾਰ ਗੱਡੀਆਂ ਆ ਗਈਆਂ ਸੀਗੀਆਂ ਪਾਤੜਾਂ ਤੋਂ, ਸਮਾਣਾ ਤੋਂ, ਮੂਨਕ ਤੋਂ ਅਤੇ ਪਟਿਆਲੇ ਤੋਂ।
ਹੂੰ। ਅਤੇ ਹੁਣ ਕੀ ਮੰਗ ਕੀ ਕਰਦੇ ਹੋ, ਕੋਈ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਹਾਂਜੀ, ਮੰਗ ਕਰਦਾ ਇੱਕ ਤਾਂ ਜੋ ਬੇਲਰ ਵਾਲੇ ਨੇ, ਮੇਰਾ ਉਹਨਾਂ ਨਾਲ ਸਮਝੌਤਾ ਕਰਵਾ ਦਿਓ ਕਿ ਚਲੋ ਜੋ ਉਹਨਾਂ ਦਾ ਖਰਚਾ ਹੈ ਡੀਜ਼ਲ ਵਗੈਰਾ ਦਾ, ਲੇਬਰ ਦਾ ਲੈ ਲੈਣ, ਜੋ ਉਹਨਾਂ ਦਾ ਮਾਰਜਨ ਹੈ ਭਾਈਚਾਰੇ 'ਚ ਸਮਝ ਕੇ ਮੇਰੇ ਨਾਲ ਸਮਝੌਤਾ ਕਰ ਲੈਣ।
ਹੂੰ ਹੂੰ। ਠੀਕ ਹੈ।
ਹਾਂਜੀ, ਬਾਕੀ ਜੋ ਪ੍ਰਸ਼ਾਸਨ ਮੇਰੀ ਮਦਦ ਕਰ ਸਕਦਾ ਉਹ ਕਰ ਦੇਣ, ਕਿਉਂਕਿ ਮੇਰਾ ਪਹਿਲੀ ਵਾਰ ਨਵਾਂ ਹੀ ਪਲਾਂਟ ਸੀਗਾ ਅਤੇ ਹਜੇ ਸਟਾਰਟ ਵੀ ਨਹੀਂ ਕੀਤਾ ਸੀਗਾ ਅਤੇ ਮੈਨੂੰ ਬਹੁਤ ਵੱਡਾ ਲੋਸ ਹੈ।
ਅੱਛਾ, ਯਾਨੀ ਕਿ ਇਹ ਬਿਜਲੀ ਵਗੈਰਾ ਪੈਦਾ ਕਰਨ ਵਾਸਤੇ ਹੀ?
ਇਹ ਇੱਕ ਤਰ੍ਹਾਂ ਕੱਚਾ ਕੋਲਾ ਪੈਦਾ ਕਰਨਾ ਸੀਗਾ ਇਹ ਪਲਾਂਟ ਤੋਂ।
ਅੱਛਾ, ਠੀਕ ਹੈ।
ਹਾਂਜੀ।
ਯਾਨੀ ਕਿ ਫਸਟ ਟਾਈਮ ਕੰਮ ਕੀਤਾ, ਫਸਟ ਟਾਈਮ ਬਹੁਤ ਵੱਡੀ ਯਾਨੀ ਕਿ ਮਾਰ ਪੈ ਚੁੱਕੀ ਹੁਣ ਤੱਕ।
ਹਾਂਜੀ। ਹਾਂਜੀ।
ਹਾਂਜੀ ਸਰ, ਕੋਈ ਮਦਦ ਇਹਨਾਂ ਵਾਸਤੇ ਕੋਈ ਜਿਹੜੇ ਕਹਿ ਰਹੇ ਨੇ, ਗੁਹਾਰ ਲਾ ਰਹੇ ਨੇ?
ਇਹਨਾਂ ਦੀ ਦਰਖਾਸਤ ਲੈ ਕੇ ਸਰਕਾਰ ਪਾਸ ਭੇਜ ਦਿੱਤੀ ਜਾਵੇਗੀ ਜੀ।
ਜੀ,
ਜੋ ਵੀ ਫੈਸਲਾ ਆਏਗਾ ਸਰਕਾਰ ਦਾ, ਫਿਰ ਦੱਸ ਦਿੱਤਾ ਜਾਵੇਗਾ ਇਹਨਾਂ ਨੂੰ ਜੀ।
Thank you. ਇਸ ਟਾਈਮ ਅਸੀਂ ਉਸ ਜਗ੍ਹਾ 'ਤੇ ਮੌਜੂਦ ਹੈਗੇ ਹਾਂ ਜਿੱਥੇ ਰਾਤ ਦੀ ਅੱਗ ਲੱਗੀ ਹੋਈ ਹੈ, ਔਰ ਇੱਥੇ ਜਿਹੜੇ ਫਾਇਰ ਬ੍ਰਿਗੇਡ ਵਾਲੇ ਵੀਰ ਨੇ ਮੇਰੇ ਪਿੱਛੇ ਨਾਲ ਖੜ੍ਹੇ ਨੇ, ਇਹ ਵੀ ਰਾਤ ਦੀ ਜਦੋਜਹਿਦ ਯਾਨੀ ਕਿ ਪੂਰੀ ਕਰ ਰਹੇ ਨੇ ਅੱਗ ਬੁਝਾਉਣ ਵਾਸਤੇ। ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਕਿਹੜੀ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਔਰ ਕਦੋਂ ਦੀ ਇਹ ਇੱਥੇ ਨਿ- ਆਪਣੀ ਯਾਨੀ ਕਿ ਡਿਊਟੀ ਨਿਭਾ ਰਹੇ ਨੇ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਆਪਣਾ ਵੀਰ?
ਰਾਮ ਕੁਮਾਰ ਹੈ ਜੀ ਮੇਰਾ।
ਅੱਛਾ, ਰਾਤ ਕਦੋਂ ਤੁਸੀਂ ਇੱਥੇ ਪਹੁੰਚ ਗਏ ਸੀ?
ਸਾਡੀ ਸ਼ਿਫਟ ਚੇਂਜ ਹੋ ਗਈ, ਅਸੀਂ ਤਾਂ ਸਵੇਰੇ ਆਏ ਸੀ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤਾਂ ਮੌਕੇ 'ਤੇ ਜਿਹੜੀ ਆਪਣੀ ਗੱਡੀਆਂ ਪਹੁੰਚ ਗਈਆਂ ਸਨ ਇੱਥੇ?
ਹਾਂਜੀ ਹਾਂ, ਅਸੀਂ ਬੁੱਲਰ, ਸਾਡੀਆਂ ਚਾਰ ਗੱਡੀਆਂ ਲੱਗੀਆਂ ਨੇ, ਸਮਾਣਾ, ਪਟਿਆਲਾ, ਮੂਨਕ, ਇੱਕ ਆਪਣੀ ਸੰਗਰੂਰ।
ਠੀਕ ਹੈ। ਹੂੰ ਹੂੰ। ਅੱਛਾ, ਫਿਰ ਕਿੰਨੀ ਕੁ ਮਿਹਨਤ ਇੱਥੇ ਕਰਨੀ ਪਈ, ਕਿੰਨੀ ਕੁ ਜਦੋਜਹਿਦ ਕਰਨੀ, ਕਿਉਂਕਿ ਅੱਗ ਤਾਂ ਹਾਲੇ ਵੀ ਲੱਗੀ ਹੋਈ ਹੈ।
ਜਦੋਂ ਜਿਹੜੀ ਅੱਗ ਲੱਗੀ ਹੋਈ, ਜਿਹੜੀਆਂ ਗੱਠਾਂ ਨੂੰ ਅੱਗ ਲੱਗੀ ਵੀ ਆ, ਉਹ ਤਾਂ ਅਸੀਂ ਬੁਝਾਈ ਨਹੀਂ, ਅਸੀਂ ਆਹ ਜਿਹੜੀ ਬਚਾਈ ਆ ਤੁਹਾਡੇ ਸਾਹਮਣੇ ਹੀ ਆ, ਇਹ ਬਚ ਇਹ ਬਚਾ ਕੇ ਰੱਖੀ ਵੀ ਅਸੀਂ ਹੁਣ ਤੱਕ।
ਹਾਂ। ਅੱਛਾ ਅੱਛਾ ਅੱਛਾ। ਹੂੰ, ਕਿਉਂਕਿ ਜਦੋਂ ਇੱਕ ਵਾਰੀ ਤੂੜੀ ਜਾਂ ਪਰਾਲੀ ਨੂੰ ਅੱਗ ਲੱਗ ਜਾਏ ਤਾਂ ਬੁਝਾਉਣੀ ਔਖੀ ਹੋ ਜਾਂਦੀ, ਕਿਉਂਕਿ ਅੰਦਰ ਤੱਕ ਅੱਗ ਫੈਲ ਜਾਂਦੀ ਹੈ।
ਹਾਂਜੀ ਹਾਂ, ਹਾਂਜੀ ਹਾਂ, ਅਸੀਂ
ਯਾਨੀ ਕਿ ਅੱਗੇ ਬਚਾ ਯਾਨੀ ਕਿ ਤੁਸੀਂ ਕਰ ਦਿੱਤਾ ਆ।
ਹਾਂਜੀ ਹਾਂ, ਅਗਲਾ ਬਚਾ ਕਰਿਆ।
ਤੇ ਕਿੰਨੀ ਕੁ ਮਿਹਨਤ ਕੀਤੀ ਇੱਥੇ ਫਿਰ ਤੁਸੀਂ?
ਮਿਹਨਤ ਤਾਂ ਹੁਣ ਲੱਗੇ ਰਹੇ ਨੇ, ਸਾਡੇ ਘੱਟੋ ਘੱਟ ਜੀ ਵੀਹ ਗੱਡੀਆਂ ਲੱਗੀਆਂ ਹੁਣ ਤੱਕ, ਯਾਨੀ ਕਿ ਲੱਖ ਲੀਟਰ ਪਾਣੀ ਲੱਗ ਚੁੱਕਾ ਹੁਣ ਤੱਕ।
ਲੱਖ ਲੀਟਰ ਪਾਣੀ ਲੱਗ।
ਹਾਂਜੀ।
ਕਿੰਨੀਆਂ ਟੀਮਾਂ ਲੱਗੀਆਂ ਨੇ ਵੀਰੇ? ਕੀ ਨਾਂ ਹੈ ਆਪਣਾ?
ਮੇਰਾ ਨਾਮ ਜਗਜੀਤ ਸਿੰਘ ਜੀ।
ਕਿੰਨੇ ਮੁੰਡੇ ਦੀ ਟੀਮਾਂ ਹਨ ਇੱਥੇ ਜਿਹੜੇ ਦੇ ਰਾਤ ਮੌਕੇ ਦੇ ਵਿੱਚ?
ਹਰੇਕ ਗੱਡੀ ਨਾਲ ਜੀ ਤਿੰਨ ਚਾਰ ਮੁੰਡੇ, ਜਿਹੜੇ ਹਿਸਾਬ ਨਾਲ ਉੱਥੋਂ ਸਟੇਸ਼ਨਾਂ ਤੋਂ ਆਏ ਸੀ, ਤਿੰਨ ਤਿੰਨ ਮੁੰਡੇ, ਚਾਰ ਚਾਰ ਮੁੰਡੇ ਹਰੇਕ ਗੱਡੀ ਨਾਲ ਸੀ।
ਹੂੰ। ਔਰ ਪੂਰੀ ਯਾਨੀ ਕਿ ਮਿਹਨਤ ਤਾਂ ਆਪਣੇ ਵੱਲੋਂ ਤਾਂ ਤੁਸੀਂ ਕੋਸ਼ਿਸ਼ ਪੂਰੀ ਕੀਤੀ ਹੈ।
ਮਿਹਨਤ ਜੱਦੋ ਜਹਿਦ ਤੁਹਾਡੇ ਸਾਹਮਣੇ ਹੀ ਹੈ ਜੀ।
ਕਾਫੀ ਪਾਣੀ ਵੀ ਇੱਥੇ ਦਿਖ ਰਿਹਾ ਨੀਚੇ।
ਕਾਫੀ ਪਾਣੀ ਵੀ ਲੱਗਿਆ, ਘਰ ਨੂੰ ਇੱਕ ਨੂੰ ਲੱਗੀ ਸੀ ਜ਼ਿਆਦਾ, ਫਿਰ ਹਵਾ ਚੱਲਣ ਕਰਕੇ ਅੱਗੇ ਤੋਂ ਅੱਗੇ ਵੱਧਦੀ ਗਈ ਅੱਗ।
ਹੂੰ, ਵੈਸੇ ਕਾਰਨ ਨਹੀਂ ਹੁਣ ਤੱਕ ਬਾਈ ਪਤਾ ਲੱਗ ਸਕਿਆ?
ਕਾਰਨ ਕੋਈ ਨਹੀਂ ਪਤਾ ਲੱਗਿਆ ਵੀਰ ਜੀ, ਵੀ ਇੰਨਾ ਹਜੇ ਤੱਕ ਕੋਈ ਕਾਰਨ ਨਹੀਂ ਪਤਾ।
ਆਪਣੇ ਨਾਲ ਇੱਥੇ ਜਿਹੜੇ ਫੈਕਟਰੀ ਦੇ ਜਿਹੜੇ ਮਾਲਕ ਹੈਗੇ ਨੇ ਹਨਾ, ਉਹਨਾਂ ਦੇ ਚਾਚਾ ਜੀ ਨਾਲ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਸਾਡੀ ਉਮਰ ਦਾ ਇੱਕ ਮੁੰਡਾ ਨਵਾਂ ਯਾਨੀ ਕਿ ਕੰਮ ਸਟਾਰਟ ਕੀਤਾ ਸੀ ਇਸ ਵੀਰ ਨੇ, ਤਾਂ ਇੱਕ ਵੱਡਾ ਨੁਕਸਾਨ ਜਿਹੜਾ ਹੋ ਗਿਆ ਔਰ ਵੀਰ ਦਾ ਚਿਹਰਾ ਵੀ ਆਪਾਂ ਨੂੰ ਦੱਸਦਾ ਹੀ ਆ। ਬਾਕੀ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰ ਨੇ ਕੁਛ, ਉਹਨਾਂ ਨਾਲ ਵੀ ਅਸੀਂ ਜ਼ਰੂਰ ਗੱਲ ਕਰਨਾ ਚਾਹਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਂ ਹੈ ਵੀਰ ਆਪਣਾ?
ਆਪਣਾ ਵਿਜੇ ਕੁਮਾਰ ਜੀ।
ਇੱਕ ਬਹੁਤ ਵੱਡੀ ਮੰਦਭਾਗੀ ਗੱਲ ਹੈ, ਦੁੱਖ ਦੀ ਗੱਲ ਹੈ ਹਨਾ, ਇੱਕ ਵੀਰ ਸੀ ਆਪਣਾ ਕੰਮ ਸਟਾਰਟ ਕੀਤਾ, ਫਸਟ ਟਾਈਮ ਮੈਂ ਸੁਣਿਆ ਕਿ ਪ- ਪਹਿਲੀ ਵਾਰੀ ਕੰਮ ਸਟਾਰਟ ਕੀਤਾ।
ਜੀ, ਹਲੇ ਸਟਾਰਟਿੰਗ ਹੀ ਸੀ ਫੈਕਟਰੀ ਦੀ ਜੀ, ਸਟਾਰਟਿੰਗ ਹੀ ਸੀ ਹਲੇ ਫੈਕਟਰੀ ਦੀ।
ਹੂੰ ਹੂੰ।
ਅਤੇ ਬਸ ਹਾਲੇ ਮਾਲ ਸਟੋਕ ਹੋਣੇ ਲੱਗ ਰਿਹਾ ਸੀਗਾ, ਬਸ ਦੋ ਚਾਰ ਦਿਨ 'ਚ ਕੰਮ ਸ਼ੁਰੂ ਹੋਣ ਵਾਲਾ ਹੀ ਸੀਗਾ।
ਹੂੰ ਬਿਲਕੁਲ
ਜੀ। ਇਹ ਅਚਾਨਕ ਬਸ ਜੋ ਹਾਦਸਾ ਵਾਪਰਿਆ ਹੈਗਾ, ਦੇਖੋ ਕਹਿਣ ਸੁਣਨ ਤੋਂ ਪਰਾਂ ਨੁਕਸਾਨ ਤਾਂ, ਪਰ ਇੱਕੋ ਗੱਲ ਕਹਿ ਸਕਦੇ ਵੀ ਸਰਕਾਰ ਨੂੰ ਬੇਨਤੀ ਹੈ ਵੀ ਜੋ ਵੀ ਜੋ ਵੀ ਬਣਦੀ ਮਦਦ ਕੀਤੀ ਜਾਵੇ ਅਤੇ ਅੱਗੇ ਵਾਸਤੇ ਜਿੰਨੀ ਕੋਈ ਸੁਵਿਧਾ ਦੇ ਸਕਦੇ ਆ ਵੀ ਇੱਦਾਂ ਦਾ ਨੁਕਸਾਨ ਨਾ ਹੋਵੇ, ਬੱਚਤ ਰਹੇ।
ਹੂੰ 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 ਹੂੰ
ਇੱਦਾਂ ਜੀ ਸਰਕਾਰ ਦੇਖੋ ਨਾਲ ਚਲੋ ਹੈਲਪ ਕਰਦੀ ਆ ਤਾਂ ਬੰਦੇ ਨੂੰ ਖੜ੍ਹਾ ਹੋਣਾ ਦੁਬਾਰੋਂ ਸੌਖਾ ਹੋ ਜਾਂਦਾ ਥੋੜ੍ਹਾ ਜਿਹਾ ਇਹ ਆ।
ਸੌਖਾ ਹੋ ਜਾਂਦਾ ਆ।
ਅਤੇ ਜੇ ਪਹਿਲੇ ਟਾਈਮ ਦੇ ਵਿੱਚ ਹੀ, ਸਟਾਰਟਿੰਗ ਦੇ ਵਿੱਚ ਹੀ ਬੰਦੇ ਨੂੰ ਇੱਦਾਂ ਨੁਕਸਾਨ ਝੱਲਣਾ ਪੈਂਦਾ ਤਾਂ ਬੰਦਾ ਕਿਤੇ ਨਾ ਕਿਤੇ ਡੀਮੋਟੀਵੇਟ ਹੁੰਦਾ ਗਾ।
ਡੀਮੋਟੀਵੇਟ ਹੁੰਦਾ।
ਇਸ ਕਰਕੇ ਸਰਕਾਰ ਨੂੰ ਇਹੀ ਰਿਕੁਐਸਟ ਹੈ ਵਾਰ ਵਾਰ ਵੀ ਬਣਦੀ ਹੈਲਪ ਜ਼ਰੂਰ ਕੀਤੀ ਜਾਵੇ ਤਾਂ ਜੋ ਹੌਸਲਾ ਸਾਨੂੰ ਮਿਲੇ, ਡਿੱਗੇ ਨਾ, ਸਾਡਾ ਹੌਸਲਾ ਹੋਰ ਬਣੇ ਤਾਂ ਜੋ ਅਸੀਂ ਇਸ ਕੰਮ ਨੂੰ ਰੈਗੂਲਰ ਕਰ ਸਕੀਏ।
ਮਿਲ।